ਇਹ ਜਿਹੜਾ ਮੋਰਚਾ ਹੈਗਾ ਸਾਡਾ ਡਿਪਲੋਮੈਟਿਕ ਪੱਧਰ ਦੇ ਮੋਰਚੇ ਦੇ ਵਿੱਚ ਗਿਣਿਆ ਜਾਂਦਾ, ਜਿਹੜੀ ਅਸੀਂ ਗੱਲਬਾਤ ਕਰ ਰਹੇ ਹਾਂ। ਪਰ ਜਿਹੜਾ ਧਰਾਤਲ ਦੇ ਉੱਤੇ, ਉਸ ਧਰਤੀ ਦੇ ਉੱਤੇ ਜਿੱਥੋਂ ਦੀ ਅਜ਼ਾਦੀ ਲਈ ਅਸੀਂ ਲੜ ਰਹੇ ਹਾਂ, ਉਹ ਮੋਰਚੇ ਦੇ ਵੀ ਅੱਗੇ ਕਈ ਪੱਖ ਹੁੰਦੇ ਨੇ। ਤੇ ਉਸ ਮੋਰਚੇ ਦੇ ਵਿੱਚ ਸਿੱਧਾ ਸਿੱਧਾ ਹਥਿਆਰਬੰਦ ਸੰਘਰਸ਼ ਵੀ ਹੁੰਦਾ, ਲੋਕਾਂ ਦੀ ਲਾਮਬੰਦੀ ਹੁੰਦੀ ਹੈ ਤੇ ਉਹਦਾ ਮੂਲ ਇੱਕੋ ਹੀ ਹੁੰਦਾ, ਨਾਅਰਾ ਜਿਹੜਾ ਮਰਜ਼ੀ ਹੋਵੇ, ਲਾਮਬੰਦੀਆਂ ਵੱਖਰੀਆਂ ਵੱਖਰੀਆਂ ਹੋ ਸਕਦੀਆਂ ਨੇ। ਖ਼ਾਲਿਸਤਾਨ ਦੀ ਸਿੱਧੀ ਲੜਾਈ ਹੈ ਜਿਹੜੀ, ਜੱਦੋ-ਜਹਿਦ ਦਾ ਹਥਿਆਰਬੰਦ ਸੰਘਰਸ਼ ਜਿਹੜਾ ਅਸੀਂ ਦੇਖਿਆ 1984 ਤੋਂ ਲੈ ਕੇ 1992-93 ਤੱਕ, ਉਹ ਤਾਂ ਉਹਦਾ ਹਿੱਸਾ ਹੈ ਹੀ ਹੈ, ਅੱਗੋਂ ਲਈ ਵੀ ਹੋਏਗਾ ਤੇ ਹੋ ਸਕਦਾ ਕਿ ਅੱਗੋਂ ਲਈ ਵੱਡੇ ਪੱਧਰ ਦੇ ਉੱਤੇ ਹੋਵੇ। ਪਰ ਇਸ ਦੇ ਜਿਹੜੇ ਉਸ ਧਰਾਤਲ ਦੇ ਉੱਤੇ ਜਿਹੜੀ ਵੀ ਜੱਦੋ-ਜਹਿਦ ਹੁੰਦੀ ਹੈ ਜਿਸ ਕਿਸੇ ਵੀ ਤਰੀਕੇ ਨਾਲ, ਉਹਦੇ ਕਈ ਰੂਪ ਹੁੰਦੇ ਨੇ, ਕਈ ਪੱਖ ਹੁੰਦੇ ਨੇ। ਤਿੰਨ ਕਾਲੇ ਖੇਤੀ ਕਾਨੂੰਨਾਂ ਜਾਂ ਫਿਰ ਕਿਸਾਨੀ ਅਤੇ ਆਮ ਲੋਕਾਂ ਦੇ ਨਾਲ ਸੰਬੰਧਿਤ ਜਿਹੜੇ ਸੰਘਰਸ਼ ਹੁੰਦੇ ਨੇ, ਉਹ ਨਾਂ ਉਸ ਦੇ ਵੱਖਰੇ ਵੀ ਹੋ ਸਕਦੇ ਨੇ, ਪਰ ਜਿਹੜਾ ਅਸੀਂ ਕਹਾਂਗੇ ਕਿ ਉਹਦਾ ਨਿਸ਼ਾਨਾ, ਅੰਤਮ ਨਿਸ਼ਾਨਾ ਇੱਕੋ ਹੀ ਹੁੰਦਾ, ਪੂਰਨ ਆਜ਼ਾਦੀ। ਸੋ ਸਿੱਧੀ ਮੋਰਚਾਬੰਦੀ ਅਤੇ ਸਫਾਰਤੀ ਲੜਾਈ ਦੇ ਦੋਨੋਂ ਸਾਡੇ ਜਿਹੜੇ ਪੱਖ ਨੇ, ਦੋਵੇਂ ਪੱਖ ਨੇ ਜਿਹੜੇ, ਉਹ ਸਿੱਖਾਂ ਦੀ ਜੱਦੋ-ਜਹਿਦ ਦੇ ਅਟੁੱਟ ਹਿੱਸੇ ਨੇ। ਸਾਡੇ ਗੁਰੂ ਪਾਤਸ਼ਾਹ ਜੀ ਦੇ ਵੇਲਿਆਂ ਤੋਂ ਵੀ ਇਹੋ ਹੀ ਕੁਝ ਚੱਲਦਾ ਆਇਆ। ਗੁਰੂ ਪਾਤਸ਼ਾਹ ਜੀ ਨੇ ਹੀ ਸਾਨੂੰ ਇਹ ਸਾਰਾ ਕੁਝ ਸਿਖਾਇਆ।